ਫਿਲੌਰ ਤਹਿਸੀਲ ਕੰਪਲੈਕਸ ਲੋਕਾਂ ਲਈ ਬਣਿਆ ਸੁਵਿਧਾ ਸੈਂਟਰ ਲੋਕਾਂ ਲਈ ਅਸੁਵਿਧਾ ਸੈਂਟਰ ਬਣਦੇ ਨਜ਼ਰ ਆ ਰਹੇ ਹਨ। ਇਹਨਾਂ ਸੈਂਟਰਾਂ ਦੇ ਕਰਮਚਾਰੀਆਂ ਵੱਲੋਂ ਲੋਕਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕੀਤਾ ਜਾਂਦਾ ਹੈ। ਸਰਕਾਰ ਵੱਲੋਂ ਨਿਸ਼ਚਿਤ ਕੀਤੇ ਨਿਰਧਾਰਿਤ ਸਮੇਂ ਤੇ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ। ਫਿਲੌਰ ਕੋਰਟ ਦੇ ਐਡਵੋਕੇਟ ਚਰਨਜੀਤ ਪੁਆਰੀ ਨੇ ਦੱਸਿਆ ਕਿ ਮੈਂ ਇੱਕ ਜੋੜੇ ਦੀ ਕੋਰਟ ਮੈਰਿਜ ਰਜਿਸਟਰ ਕਰਵਾਈ ਸੀ, ਉਸ ਕੋਰਟ ਮੈਰਿਜ ਦਾ ਸਰਟੀਫਿਕੇਟ ਅਜੇ ਤੱਕ ਨਹੀਂ ਮਿਲਿਆ ਕਿਉਂਕਿ ਮੈਂ 300 ਰੁਪਏ ਰਿਸ਼ਵਤ ਨਹੀਂ ਦਿੱਤੀ। ਰਿਸ਼ਵਤ ਤੋਂ ਬਿਨਾਂ ਕਿਸੇ ਨੂੰ ਮੈਰਿਜ ਸਰਟੀਫਿਕੇਟ ਜਾਰੀ ਨਹੀਂ ਹੁੰਦਾ।
ਇਹ ਸੇਵਾ ਕੇਂਦਰ ਜਿਹੜਾ ਨਾ ਆਨਲਾਈਨ ਕੰਮ ਕਰਦਾ ਜੀ।
ਜੀ।
ਜਿਹੜਾ ਮੈਰਿਜ ਹੁੰਦੀ ਆ, ਉਹ ਲੜਕਾ ਜਾਂ ਲੜਕੀ ਦੀ ਤਹਿਸੀਲ ਤੇ ਡਿਪੈਂਡ ਕਰਦੀ ਆ।
ਜੀ।
ਜਦੋਂ ਵੀ ਆਪਾਂ ਮੈਰਿਜ ਕਰਦੇ ਆ, ਉਹ ਜਿਹੜੀ ਮਾਰਕ ਹੁੰਦੀ ਆ ਆਨਲਾਈਨ, ਉਹ ਲੜਕਾ ਜਾਂ ਲੜਕੀ ਦੀ ਤਹਿਸੀਲ ਨੂੰ ਮਾਰਕ ਹੋਣੀ ਆ, ਸੈਂਡ ਉਧਰ ਹੋਣੀ ਆ।
ਹੂੰ ਹੂੰ ਜੀ।
ਲੜਕਾ ਲੁਧਿਆਣੇ ਦਾ ਸੀ, ਲੜਕੀ ਤਹਿਸੀਲ ਆਦਮਪੁਰ ਦੀ ਸੀਗੀ।
jalandhar.
ਜੀ।
ਅਸੀਂ ਆਨਲਾਈਨ ਇੱਥੋਂ ਪ੍ਰੋਸੈਸ ਕਰਕੇ ਫਾਈਲ ਆਦਮਪੁਰ ਨੂੰ ਮਾਰਕ ਕਰ ਦਿੱਤੀ, ਕਿਉਂਕਿ ਜਿਹੜਾ ਫਿਲੌਰ ਤਹਿਸੀਲਦਾਰ ਦਾ ਆ, ਤਹਿਸੀਲਦਾਰ ਆ ਪੂਰੇ ਫਿਲੌਰ ਦੀਆਂ।
ਜੀ। ਜਿਹੜੇ ਚਲੋ ਉਹ ਤੁਸੀਂ ਜਿਹੜੇ ਉਹਦੇ
ਸੈਕਸ਼ਨ 5 ਦੇ ਵਿੱਚ ਲਿਖਿਆ ਆ, ਜਿੱਥੇ ਮੈਰਿਜ ਹੁੰਦੀ ਆ ਉੱਥੇ ਰਜਿਸਟਰਡ ਹੁੰਦੀ। ਤੁਸੀਂ punjab ਕੰਪਲਸਰੀ ਮੈਰਿਜ ਐਕਟ ਦੇ ਤਹਿਤ ਹੀ ਕਰਦੇ
ਸਰ, ਇੱਕ ਮਿੰਟ, ਜਸਵੰਤ ਸਰ ਨਾਲ ਵੀ ਗੱਲ ਹੋਈ ਆ।
ਸਰ ਇੱਕ ਮਿੰਟ,
ਆ, ਠੀਕ ਹੈ ਜੀ?
ਜਸਵੰਤ ਸਰ ਨੇ ਹੀ ਸਾਨੂੰ
ਇੱਕ ਸੈਕਿੰਡ,
ਤੁਸੀਂ ਲਿਖਤੀ ਦਿਖਾ ਲੋਗੇ, ਕਾਹਦੇ ਨਹੀਂ ਕਰਦੇ ਤੁਸੀਂ?
ਕਿਹਾ ਕਿ ਆਦਮਪੁਰ ਫਾਈਲ ਭੇਜੋ।
ਅਸੀਂ
ਮੇਰੀ ਗੱਲ ਸੁਣੋ, ਸੈਕਸ਼ਨ 5 'ਚ ਲਿਖਿਆ ਜਿੱਥੇ ਕੁੜੀ ਮੁੰਡਾ ਰਹਿੰਦਾ ਜਾਂ ਜਿੱਥੇ ਮੈਰਿਜ ਹੋਈ ਆ।
ਤੁਸੀਂ ਸੈਕਸ਼ਨ 5, ਅਸੀਂ ਬਕਾਇਦਾ ਤੁਹਾਡੀ ਮੈਰਿਜ ਕਰਨ ਤੋਂ ਪਹਿਲਾਂ,
ਤੁਸੀਂ Punjab ਕੰਪਲਸਰੀ ਮੈਰਿਜ ਐਕਟ ਦੇ ਤਹਿਤ ਹੀ ਉਹਨੂੰ ਕਰਦੇ ਆ ਰਜਿਸਟਰਡ।
ਆਪਾਂ ਇਹਨਾਂ ਨੂੰ ਮਨਾ ਵੀ ਕੀਤਾ ਕਿ ਅਸੀਂ ਫਾਈਲ ਨਹੀਂ
ਭਾਜੀ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ।
ਕਰਨੀ ਤੁਹਾਡੀ।
ਅਸੀਂ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਭਾਜੀ।
ਨਹੀਂ, ਆ ਜਿਹੜੀ ਹੋਈ ਆ ਇੰਨੇ ਦਿਨਾਂ ਦੀ, ਆਹ ਦੇਖੋ, ਆਹ ਮੁੰਡਾ ਖੜਾ। ਇੱਕ ਮਿੰਟ, ਆ ਜਿਹੜੀ ਇਹ ਕਦੇ ਨਹੀਂ ਜਾਰੀ ਕਰਦੇ? 1200 ਰੁਪਏ ਤੁਸੀਂ ਫੈਸਿਲਿਟੇਸ਼ਨ ਚਾਰजेस ਲਏ ਆ। ਆ 14 ਤਰੀਕ ਨੂੰ ਦੇਣੀ ਸੀਗੀ।
ਅੱਗੇ ਹੋ ਜਾ, ਅੱਗੇ ਹੋ ਜਾ, ਅੱਗੇ ਹੋ
ਭਾਜੀ ਇੱਕ ਮਿੰਟ, ਗੱਲ ਤਾਂ ਸੁਣ
ਹਾਂਜੀ, ਆਹ ਖੜਾ, ਆਹ ਲਓ, ਆਹ ਵੀ ਖੜੇ ਆ ਜੀ।
ਜਾ, ਅੱਗੇ ਹੋ ਜਾਓ। ਆ ਵੀ
ਸਿਰਫ 300 ਰੁਪਈਆ ਤੁਹਾਨੂੰ ਅਸੀਂ ਰਿਸ਼ਵਤ ਨਹੀਂ ਦਿੱਤੀ ਹੈ ਨਾ, ਤੁਸੀਂ ਇਸ ਕਰਕੇ ਉਹ ਕਰਦੇ ਖੱਜਲ ਖੁਆਰ।
ਭਾਜੀ ਪਿੱਛੇ ਹੋ ਜਾਓ, ਚੁੱਪ, ਪਿੱਛੇ ਹਟਣਾ
ਮੇਰੇ ਤੋਂ ਤਿੰਨ ਵਿਟਨੈਸ ਹੈਗੇ ਆ ਜਿਹੜੇ ਕਹਿੰਦੇ 4 ਵਜੇ ਤੱਕ ਤੁਸੀਂ ਬਿਠਾਈ ਰੱਖੇ ਸਾਨੂੰ।
ਭਾਜੀ, ਸਾਡੀ ਗੱਲ ਤਾਂ ਸੁਣ ਲਓ ਪਹਿਲਾਂ, ਤੁਸੀਂ ਗੱਲ ਤਾਂ
ਸਾਡੇ ਬੰਦੇ ਤੁਸੀਂ 4 ਵਜੇ ਤੱਕ ਬਿਠਾਈ ਰੱਖੇ, ਉਹਨਾਂ ਨੂੰ ਰਸੀਦ ਜਾਰੀ ਨਹੀਂ ਕੀਤੀ ਜਿਹਨਾਂ ਦੀ ਮੈਰਿਜ ਰਜਿਸਟਰ ਹੋਈ।
ਮੈਮ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਨੰਬਰ ਤੁਹਾਡਾ ਲੱਗੂਗਾ,
ਤੁਸੀਂ ਉੱਪਰ ਦੀ ਗੱਲ ਨਹੀਂ ਕਰਦੇ ਹੈਗੇ, ਤੁਸੀਂ ਜੱਜ ਲੱਗੇ ਆ ਸਾਡੇ ਤੇ।
ਸਾਹਮਣੇ ਹੋ ਜਾਓ।
1200 ਰੁਪਈਆ ਇਹਦਾ ਤੁਸੀਂ ਫੈਸਿਲਿਟੇਸ਼ਨ ਚਾਰजेस ਲਏ ਆ।
ਤਹਿਸੀਲਦਾਰ ਨੇ ਅਪਰੂਵ ਕਰਨੀ
ਸੁਣੋ,
ਆਹ ਲਓ ਇਹਦਾ ਸਟੇਟਸ ਰਿਪੋਰਟ, ਆਹ ਇਹਦੀ ਸਟੇਟਸ ਰਿਪੋਰਟ ਅੱਜ ਦੀ ਆ ਸਵੇਰੇ ਕੱਢੀ ਆ।
ਇਹਨਾਂ ਦੀ।
ਕਾਹਦੇ ਰੋਕੀ ਆ? ਕਾਹਦੀ ਰੋਕੀ ਆ ਇਹ ਤੁਸੀਂ?
ਇਹ ਮਨਦੀਪ ਸਿੰਘ ਢਿੱਲੋਂ
1200 ਰੁਪਈਆ ਤੁਸੀਂ ਲਿਆ, 1500 ਰੁਪਈਆ ਸਰਕਾਰ ਨੂੰ ਦਿੱਤਾ ਅਸੀਂ।
ਆਨਲਾਈਨ ਕੰਮ ਜਿਹੜਾ ਮਾਰਕ ਉਧਰ ਨੂੰ ਹੋਣੀ ਆ।
ਨਹੀਂ, 1200 ਰੁਪਈਆ ਤੁਸੀਂ ਲਈ ਨਹੀਂ, ਫੈਸਿਲਿਟੇਸ਼ਨ ਚਾਰजेस ਲਏ ਆ 1200 ਰੁਪਈਆ ਨਾਲ।
ਅਸੀਂ 1200 ਰੁਪਏ ਤੁਹਾਨੂੰ ਸਲਿੱਪ ਵੀ ਦਿੱਤੀ ਆ।
ਸਰ, ਐਕਚੁਅਲੀ ਪਤਾ ਕੀ ਗੱਲ ਹੈ, ਜਿਹੜੀ ਇਹਦੇ ਵਿੱਚ ਐਪਲੀਕਾਂਟ ਆ ਉਹ ਹੈਗੀ ਸੀਗੀ ਆਪਣੇ ਇੱਥੇ ਆਦਮਪੁਰ ਦੀ, ਤੇ ਜਿਹੜਾ ਉਹਦਾ ਸਪਾਊਸ ਹੈਗਾ ਆ ਉਹ ਹੈਗਾ ਸੀਗਾ ਲੁਧਿਆਣੇ ਦਾ, ਠੀਕ ਹੈ। ਉਹਨਾਂ ਦੀ ਮੈਰਿਜ ਹੋਈ ਸੀਗੀ ਫਿਲੌਰ, ਕਿਉਂਕਿ ਉਹਨਾਂ ਦੀ ਸਾਰੀ ਫੈਮਿਲੀ ਇੱਥੇ ਫਿਲੌਰ ਰਹਿੰਦੀ ਆ, ਤੇ ਗੁਰਾਇਆ ਉਹਨਾਂ ਦਾ ਪਹਿਲਾ ਪਲੇਸ ਆਫ ਬਰਥ ਆ, ਉਹ ਹੁਣੇ ਸ਼ਿਫਟ ਹੋਏ ਲੁਧਿਆਣੇ, ਉਹਨਾਂ ਦੇ ਉੱਥੇ ਨਹੀਂ ਸੀਗੇ, ਉਹਨਾਂ ਨੇ ਇੱਥੇ ਮੈਰਿਜ ਰਜਿਸਟਰਡ ਕਰਾ ਲਈ। ਮੈਂ ਉਹਨਾਂ ਦੀ ਮੈਰਿਜ ਇੱਥੇ ਰਜਿਸਟਰਡ ਕਰਵਾਈ, ਠੀਕ ਆ। ਐਜ਼ ਪਰ ਲਾਅ ਉਹਨਾਂ ਦੀ ਰਜਿਸਟ੍ਰੇਸ਼ਨ ਇੱਥੇ ਬਣਦੀ ਆ। ਸੈਕਸ਼ਨ 5 'ਚ ਲਿਖਿਆ ਆ ਕਿ ਮੰਨ ਲਓ ਜਿੱਥੇ ਮੈਰਿਜ ਹੁੰਦੀ ਆ ਜਾਂ ਜਿੱਥੇ ਦਾ ਮੰਨ ਲਓ ਐਪਲੀਕਾਂਟ ਆ ਜਾਂ ਜਿੱਥੇ ਦਾ ਦੂਸਰਾ ਸਪਾਊਸ ਆ, ਉੱਥੇ ਮੈਰਿਜ ਤੁਸੀਂ ਰਜਿਸਟਰਡ ਕਰਾ ਸਕਦੇ ਆ। ਇਹਨਾਂ ਨੇ ਕੀ ਕੀਤਾ, ਸਿਰਫ ਇਹਨਾਂ ਨੂੰ 300 ਰੁਪਈਆ ਨਹੀਂ ਅਸੀਂ ਦਿੱਤਾ, ਇਹਨਾਂ ਨੇ ਮੈਰਿਜ ਸੈਂਡ ਕਰਤੀ ਜੀ ਜਿਹੜੀ ਆਨਲਾਈਨ ਆ ਇਹਨਾਂ ਨੇ ਆਦਮਪੁਰ ਆ।
ਉਹ 300 ਰੁਪਇਆ ਕਿਸ ਚੀਜ਼ ਦਾ?
300 ਰੁਪਈਆ ਰਿਸ਼ਵਤ, 1200 ਰੁਪਈਆ ਬਣਦਾ ਹੈ, ਬਾਕੀ ਸਾਰਿਆਂ ਤੋਂ 1500 ਲੈਂਦੇ ਆ। ਮੇਰੇ ਕੋਲ ਇੱਕ ਕੇਸ ਨਹੀਂ, ਤਿੰਨ ਕੇਸ ਐ ਇਦਾਂ ਦੇ ਜਿਨ੍ਹਾਂ ਨੂੰ ਸਿਰਫ ਪੈਸਿਆਂ ਕਰਕੇ ਖੱਜਲ ਖੁਆਰ ਕਰਦੇ ਆ। ਮੈਰਿਜ ਉੱਥੇ ਸੈਂਡ ਕਰਤੀ 15 ਤਰੀਕ ਨੂੰ ਇਹਨਾਂ ਨੇ, 14 ਤਰੀਕ ਹੈਗੀ ਆ, ਦੇਖੋ 14 ਤਰੀਕ ਨੂੰ ਇਹ ਜਾਰੀ ਹੋਣਾ ਸੀ, ਅਸੀਂ 15 ਨੂੰ ਆਏ, 15 ਨੂੰ ਇਹਨਾਂ ਨੇ ਆਬਜੈਕਸ਼ਨ ਕੱਢ ਕੇ ਦਿੱਤੇ।
ਹੁਣ ਤੁਹਾਨੂੰ
ਇੱਕ ਮਿੰਟ ਰੁਕਿਓ।
ਆਬਜੈਕਸ਼ਨਾਂ ਦੇ ਵਿੱਚ ਸਾਰਾ ਕੁਝ ਲਿਖਿਆ ਸੀ। ਇਹਨਾਂ ਨੇ ਪ੍ਰੈਜੈਂਟੇਸ਼ਨ ਸੈਂਡ ਕਰਨੀ ਸੀਗੀ, ਉਹ ਅਸੀਂ ਨਹੀਂ ਸੀ ਕਰਨੀ। ਸਿਰਫ ਇਸ ਕਰਕੇ ਕਿ ਇਹਨਾਂ ਨੂੰ ਪੈਸੇ ਨਹੀਂ ਮਿਲੇ, ਇਹਨਾਂ ਨੇ ਸੈਂਡ ਨਹੀਂ ਕੀਤੀ, ਹਾਲੇ ਤੱਕ ਸਾਨੂੰ ਸਰਟੀਫਿਕੇਟ ਜਾਰੀ ਨਹੀਂ ਹੋਇਆ।
ਕਿੰਨੇ ਦਿਨ ਹੋ ਗਏ ਖੱਜਲ ਹੁੰਦਾ ਤੁਹਾਨੂੰ?
ਖੱਜਲ ਖਵਾਰ ਹੁੰਦੇ ਨੂੰ ਤੁਸੀਂ ਦੇਖ ਲਓ ਜੀ, 15 ਤੋਂ ਲੈ ਕੇ ਅੱਜ 28 ਦਿਨ ਹੈ, 13 ਦਿਨ ਹੋ ਗਿਆ ਜੀ।
ਇਹਦੀ ਕੋਈ ਕੰਪਲੇਂਟ ਤੁਸੀਂ ਉੱਚ ਅਧਿਕਾਰੀ ਨੂੰ ਵੀ ਕੀਤੀ ਸੀ?
ਹਾਂਜੀ ਸਰ, ਇਹਦੀ ਸ਼ਿਕਾਇਤ ਮੈਂ ਡੀਸੀ ਸਾਹਿਬ ਨੂੰ 20 ਤਰੀਕ ਦੀ ਲਿਖਤੀ ਭੇਜੀ ਆ। ਆਹ ਦੇਖੋ ਜੀ, ਬਾਈ ਪੋਸਟ ਗਈ ਆ 20 ਤਰੀਕ ਦੀ, ਹਾਲੇ ਤੱਕ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਸ਼ਾਮ ਹੋ ਗਿਆ ਸ਼ਾਮ।
ਹਾਂਜੀ ਸਰ, ਉਸ ਤੋਂ ਬਾਅਦ ਉਹ ਆ ਮੇਰਾ ਮਿੱਤਰ ਆ, ਇਹਦੀ ਵੀ ਮੈਂ ਕਰਵਾਈ ਸੀਗੀ, ਇਹ ਮੇਰਾ ਕਲਾਸਮੇਟ ਰਿਹਾ ਆ, ਇਹਦੀ ਮੈਂ ਸਰਟੀਫਿਕੇਟ 22 ਤਰੀਕ ਨੂੰ ਜਾਰੀ ਹੋਣਾ ਸੀਗਾ, ਉਹ ਰੀਡਰ ਸਾਹਿਬ ਨੇ ਹੋਲਡ ਕੀਤਾ ਹੈ। ਉਹਦੇ ਆਨਲਾਈਨ ਤੁਸੀਂ ਚੈੱਕ ਕਰ ਲਓ, ਸਿਰਫ ਉੱਥੇ ਤਾਂ ਨਹੀਂ ਜਾਰੀ ਕੀਤਾ ਕਿਉਂਕਿ ਰੀਡਰ 1000 ਰੁਪਈਆ ਲੈਂਦਾ ਹੈ ਜੀ। ਠੀਕ ਹੈ, ਜੇ ਮੰਨ ਲਓ ਇੱਥੇ ਤੁਸੀਂ ਮੈਰਿਜ ਕਰਵਾਉਂਦੇ ਆ, ਇਹ ਸ਼ਾਮ ਤੱਕ ਰਸੀਦ ਨਹੀਂ ਜਾਰੀ ਕਰਦੇ, ਉਹ ਬੰਦਿਆਂ ਦੇ 4-5 ਗੇੜੇ ਲਵਾਉਂਦੇ ਆ। ਹਾਲਾਂਕਿ ਜਦੋਂ ਮੈਰਿਜ ਦੀ ਫਾਈਲ ਤੁਹਾਡੀ ਹੋ ਗਈ ਆ ਕੰਪਲੀਟ, ਤਾਂ ਫੋਟੋ ਹੋ ਗਈ ਆ, ਤੁਹਾਨੂੰ ਉਦੋਂ ਹੀ ਰਸੀਦ ਜਾਰੀ ਕਰਨੀ ਚਾਹੀਦੀ ਆ। ਇਹਨਾਂ ਨੇ ਰਸੀਦ ਵੀ ਜਾਰੀ ਨਹੀਂ ਕਰਦੇ, ਸਿਰਫ 300 ਰੁਪਏ ਨਹੀਂ ਮਿਲੇ, ਉਹਨਾਂ ਨੂੰ ਸ਼ਾਮ ਤੱਕ ਬੁਲਾਉਂਦੇ ਰਹਿੰਦੇ ਆ।
ਕੀ ਕੀ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਉੱਚ ਅਧਿਕਾਰੀਆਂ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਟਰਮੀਨੇਟ ਕੀਤਾ ਜਾਣਾ ਚਾਹੀਦਾ ਆ, ਇਹਨਾਂ ਲਿਖਤੀ ਮਾਫੀ ਮੰਗਣ ਤੇ ਜਿਹੜਾ ਵੀ ਬੰਦਾ ਇਹਦੇ ਵਿੱਚ ਲਾਇਬਲ ਹੈਗਾ ਆ, ਜਿਹਨੇ ਜਿਹੜਾ ਰਿਸ਼ਵਤ ਲੈਂਦਾ, ਜਿਹੜਾ ਲੋਕਾਂ ਨੂੰ ਖੱਜਲ ਖਵਾਰ ਕਰਦਾ ਆ, ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ। ਇਹੀ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜੀ।
ਜਦੋਂ C1 ਦੀ ਟੀਮ ਨੇ ਸੁਵਿਧਾ ਸੈਂਟਰ ਜਾ ਕੇ ਦੇਖਿਆ ਤਾਂ ਬਹੁਤੇ ਲੋਕ ਖੱਜਲ ਹੁੰਦੇ ਦੇਖੇ ਗਏ। ਇਸ ਬਾਰੇ ਪੱਤਰਕਾਰਾਂ ਨੇ ਸੁਵਿਧਾ ਸੈਂਟਰ ਦੇ ਕਰਮਚਾਰੀਆਂ ਨੂੰ ਲੋਕਾਂ ਵੱਲੋਂ ਲਾਏ ਆਰੋਪਾਂ ਬਾਰੇ ਪੁੱਛਿਆ ਤਾਂ ਸਾਰੇ ਕੈਮਰੇ ਅੱਗੇ ਚੁੱਪ ਰਹੇ। ਕੁਝ ਦੇਰ ਬਾਅਦ ਦਫ਼ਤਰ ਤੋਂ ਬਾਹਰ ਚਲੇ ਗਏ। ਜਦੋਂ ਰਿਸ਼ਵਤ ਦੇ ਲੱਗੇ ਆਰੋਪਾਂ ਬਾਰੇ ਉੱਚ ਅਧਿਕਾਰੀਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਵੀ ਕੈਮਰੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਟੈਕਨੀਕਲੀ ਖਰਾਬੀ ਕਰਕੇ ਕੰਮ ਵਿੱਚ ਦੇਰੀ ਹੋ ਰਹੀ ਹੈ। ਅਗਰ ਕੋਈ ਕਰਮਚਾਰੀ ਮੈਰਿਜ ਸਰਟੀਫਿਕੇਟਾਂ ਦੀ ਵੱਧ ਫੀਸ ਲੈਂਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੇ ਮੈਰਿਜ ਫਿਲੌਰ ਰਜਿਸਟਰਡ ਹੋਈ ਹੈਗੀ ਆ ਤੇ ਆਦਮਪੁਰ ਕਿਉਂ ਭੇਜੀ ਉਹ?
ਸਰ, ਉਹ jalandhar 1 ਦਾ ਕੇਸ ਸੀ।
ਮੈਰਿਜ ਤਾਂ ਇੱਥੇ ਹੋਈ ਆ ਨਾ, ਰਜਿਸਟਰਡ ਇੱਥੇ ਹੋਈ ਆ, ਤੇ ਉੱਥੇ ਕਿਉਂ ਭੇਜੀ ਫੇਰ?
ਹਾਂਜੀ ਸਰ, ਤਹਿਸੀਲ 'ਚ ਹੁੰਦਾ ਗਾ ਇੱਥੋਂ ਦਾ ਕੋਈ ਸੀ।
ਇਹ ਤਹਿਸੀਲ ਨਹੀਂ ਆਏ?
ਨਹੀਂ ਨਹੀਂ ਨਹੀਂ, ਜਿਹੜੀ ਲੜਕੀ ਸੀਗੀ ਉਹ jalandhar ਦੇ ਰਹਿਣ ਵਾਲੇ ਸੀਗੇ, ਕਿਉਂਕਿ ਅਸੀਂ ਫਿਲੌਰ ਤਹਿਸੀਲ ਵਾਲਿਆਂ ਦਾ ਇੱਥੇ ਭੇਜ ਸਕਦੇ।
ਇਹ ਪਹਿਲਾ ਚਾਂਸ ਆਇਆ ਤੁਸੀਂ ਕਿਤੇ ਜਿਹੜਾ ਦਾ ਨਾ। ਇਹ ਹੋਰ ਵੀ ਕੁਝ ਕਹਿੰਦੇ ਆ ਇਹ।
ਸਿਰਫ ਇਹਨਾਂ ਨੂੰ 300 ਰੁਪਈਆ ਨਹੀਂ ਮਿਲਿਆ ਕਰਕੇ, ਇਸ ਕਰਕੇ ਇਹਨਾਂ ਨੇ ਉੱਥੇ ਭੇਜੀ।
ਤੁਸੀਂ ਇੱਕ ਲਾਇਰ ਨੂੰ ਖੱਜਲ ਕਰਦੇ ਹੋ, ਬਾਕੀ ਲੋਕਾਂ ਦਾ ਕੀ ਹੁੰਦਾ ਹੋਊਗਾ ਸਰ? ਹਾਂਜੀ ਸਰ,
ਆ ਦੂਸਰੀ ਆ, ਇਹ ਮੰਨ ਲਓ।
ਜਵਾਬ ਦੀ ਆਪਣੇ ਮੇਰੇ ਕੁਐਸਚਨ ਦਾ। ਤੁਸੀਂ ਇੱਕ ਲਾਇਰ ਨੂੰ ਖੱਜਲ ਕਰਦੇ ਹੋ ਇੰਨੇ ਦਿਨ ਤੋਂ, ਤੇ ਬਾਕੀ ਲੋਕਾਂ ਦਾ ਕੀ ਹੈਗਾ ਇੱਥੇ? ਉਹਨਾਂ ਤੋਂ ਜ਼ਿਆਦਾ ਖੱਜਲ ਕਰਦੇ ਹੋ, ਤੁਹਾਡੀ ਕੰਪਲੇਂਟਾਂ ਤਾਂ ਅੱਗੇ ਤੁਹਾਨੂੰ ਮਿਲਦੀਆਂ। ਇਹ ਕਹਿੰਦੇ ਆ ਵੀ ਮੈਨੂੰ ਇਹਨਾਂ ਨੂੰ 300 ਰੁਪਇਆ ਨਹੀਂ ਦਿੱਤਾ ਮੈਂ।
ਦੇਖਣਯੋਗ ਗੱਲ ਇਹ ਹੈ ਕਿ 2 ਦਿਨ ਬੀਤ ਜਾਣ ਤੇ ਕਰਮਚਾਰੀਆਂ ਦੇ ਕੰਨ ਕੋਈ ਜੂੰ ਨਹੀਂ ਸਰਕੀ। ਅਜੇ ਵੀ ਕੰਮ ਜਿਉਂ ਦਾ ਤਿਉਂ ਚੱਲ ਰਿਹਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਭ੍ਰਿਸ਼ਟ ਕਰਮਚਾਰੀਆਂ ਤੇ ਕਾਰਵਾਈ ਹੁੰਦੀ ਹੈ ਕਿ ਨਹੀਂ।
ਹਾਂਜੀ ਸਰ, ਜਿੱਦਾਂ ਡੇਟ ਲਿਖੀ ਹੈ ਨਾ, ਪ੍ਰੋਵਾਈਡਡ ਡੇਟ ਲਿਖੀ ਹੋਈ ਇੱਥੇ 22/3/2019, ਕਿ ਮੈਂ 9 ਨੂੰ ਮੈਰਿਜ ਰਜਿਸਟਰ ਕਰਵਾਈ ਸੀਗੀ ਅਤੇ ਡੇਟ ਲਿਖੀ ਹੈ ਕਿ 22/3/2019, ਮਤਲਬ 22 ਨੂੰ ਮਿਲ ਜਾਊਗਾ, ਉਹ ਮੈਨੂੰ ਅੱਜ ਤੱਕ ਨਹੀਂ ਮਿਲਿਆ।
ਹਾਂਜੀ ਜੀ। ਜੀ
28 ਤਰੀਕ ਹੋ ਗਈ ਹੈ ਹਾਲੇ ਅਤੇ ਮੈਂ 25 ਨੂੰ ਵੀ ਸੋਮਵਾਰ ਆਇਆ ਸੀ, ਮੰਡੇ ਆਇਆ ਸੀ ਮੈਂ, ਮੰਡੇ ਕਹਿੰਦੇ ਸੀ ਕਿ ਨਹੀਂ ਹੋਈ ਹਾਲੇ, ਯਾਨੀ ਕਿ ਸਰਟੀਫਿਕੇਟ ਨਹੀਂ ਇਸ਼ੂ ਕੀਤਾ ਹੈਗਾ।
ਜੀ, ਠੀਕ ਆ, ਠੀਕ ਆ। ਚੰਗਾ, ਤੁਹਾਨੂੰ ਵੀ ਖੱਜਲ ਕੀ ਕਰਦੇ ਇਹ?
ਹਾਂਜੀ, ਮੈਂ ਦੂਜੀ ਵਾਰ ਆ ਚੁੱਕਾ ਜੀ। ਮਤਲਬ ਇਹ ਡੇਟ ਲਿਖੀ ਹੋਈ ਹੈ ਕਿ ਇਹ 22 ਨੂੰ ਇਸ਼ੂ ਹੋ ਜਾਊਗਾ, ਬਟ ਨਹੀਂ ਹੋਇਆ ਹਾਲੇ।
ਜਿਹੜਾ 300 ਰੁਪਏ ਦੀ ਗੱਲ ਕਰਦੇ ਆ, ਤੁਹਾਡੇ ਤੋਂ ਵੀ ਮੰਗਿਆ 300 ਰੁਪਏ? ਨਹੀਂ?
300 ਰੁਪਏ ਐਕਚੁਅਲੀ ਮੰਗਿਆ ਨਹੀਂ ਹੈਗਾ, 1500 ਦਿੱਤਾ ਸੀ ਅਸੀਂ, ਸਾਨੂੰ ਕੋਈ ਬੈਲੈਂਸ ਨਹੀਂ।
ਠੀਕ ਆ, ਉਹਦੇ ਵਿੱਚ ਜਾਣੀ ਕਿ
ਬਕਾਇਆ ਨਹੀਂ ਮੋੜਿਆ।
ਫਿਲੌਰ ਤੋਂ ਪ੍ਰਭਪਾਲ ਦੀ ਰਿਪੋਰਟ।